ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਵੱਲੋਂ ਜੋ ਕ੍ਰਿਮੀਨਲਸ ਦੇ ਅਗੇਂਸਟ ਜਿਹੜੀ ਹੈ ਸਪੈਸ਼ਲ ਮੁਹਿੰਮ ਚਲਾਈ ਗਈ ਹੈ, ਜਿਹਦੇ ਵਿੱਚ ਕਿ ਅਸੀਂ ਸਨੈਚਰਸ, ਡਰੱਗ ਡੀਲਰ ਸਾਰਿਆਂ ਦੇ ਤਰ੍ਹਾਂ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਹੈ ਜਲੰਧਰ ਸ਼ਹਿਰ ਦੇ ਵਿੱਚ। ਸੋ ਇਹਦੇ ਵਿੱਚ 2 ਦਿਨ ਪਹਿਲਾਂ ਇੱਕ ਵਾਰਦਾਤ ਕੀਤੀ ਸੀ ਦੋ ਜਣਿਆਂ ਨੇ। ਇੱਕ ਆਟੋ ਰਿਕਸ਼ਾ ਚਾਲਕ ਜਿਹੜਾ ਈ ਰਿਕਸ਼ਾ ਚਲਾਉਂਦਾ ਹੈ, ਗਰੀਬ ਬੰਦਾ, ਉਹਦੇ ਨਾਲ ਵਾਰਦਾਤ ਹੋਈ ਸੀ। ਤੁਸੀਂ ਵੇਖਿਆ ਹੋਊਗਾ ਕਿ ਉਹਨੂੰ ਕਿੱਦਾਂ ਉਹ ਡਰੈਗ ਕਰਕੇ ਲੈ ਕੇ ਜਾ ਰਿਹਾ, ਮਤਲਬ ਉਹਨੂੰ ਘੜੀਸ ਕੇ ਲੈ ਕੇ ਜਾ ਰਿਹਾ ਖੋਹ ਕੇ ਦਾਤਰ ਦੀ ਨੋਕ ਤੇ। ਉਹ ਅਸੀਂ 48 ਘੰਟੇ ਦੇ ਵਿੱਚ ਵਿੱਚ ਦੋਨੋਂ ਬੰਦੇ ਟਰੇਸ ਕਰ ਲਏ, ਉਹਨਾਂ ਕੋਲ ਦਾਤਰ ਵੀ ਰਿਕਵਰ ਕਰ ਲਿਆ ਔਰ ਜਿਹੜੇ ਉਹਦੇ ਕੋਲੋਂ ਰਿਕਸ਼ਾ ਚਾਲਕ ਕੋਲੋਂ ਪੈਸੇ ਖੋਹੇ ਸੀ, ਉਹ ਵੀ ਅਸੀਂ ਰਿਕਵਰ ਕਰ ਲਏ। ਔਰ ਉਹ ਜਦੋਂ ਸਾਡੀ ਟੀਮ ਨੇ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਦੀ ਲੱਤ ਤੇ ਵੀ ਸੱਟ ਲੱਗ ਗਈ, ਕਿਉਂਕਿ ਉਹ ਕੰਧ ਟੱਪ ਕੇ ਭੱਜਣ ਲੱਗਾ ਸੀਗੇ। ਸੋ ਇਸ ਕਰਕੇ ਦੋਨੋਂ ਬੰਦੇ ਅਸੀਂ ਅਰੈਸਟ ਕਰ ਲਏ ਆ, ਰਿਕਵਰ ਵੀ ਕਰ ਲਿਆ, ਰਿਕਵਰੀ ਵੀ ਕਰ ਲਈ ਇਹਨਾਂ ਕੋਲ ਔਰ ਜਿਹੜੇ ਫਰਦਰ ਅਸੀਂ ਰਿਮਾਂਡ ਲੈ ਰਹੇ ਹਾਂ ਤਾਂ ਜੋ ਹੋਰ ਵੀ ਇਹਨਾਂ ਕੋਲੋਂ ਮੁਕੱਦਮੇ ਟਰੇਸ ਕੀਤੇ ਜਾ ਸਕਣ।
ਕਿੰਨੇ ਦਿਨ ਦਾ ਰਿਮਾਂਡ ਹੈ?
ਅਸੀਂ ਹੁਣ ਉਹਨੂੰ ਪੇਸ਼ ਕਰਾਂਗੇ ਜੀ, ਰਿਮਾਂਡ ਲਵਾਂਗੇ। ਸਾਡੀ ਟੀਮ ਗਈ ਹੋਈ ਹੈ। ਜਦੋਂ ਵੀ ਅਸੀਂ ਰਿਮਾਂਡ ਲੈ ਕੇ ਫਰਦਰ ਜੋ ਵੀ ਇਨਵੈਸਟੀਗੇਸ਼ਨ, ਜੋ ਰਿਕਵਰੀ ਹੋਏਗੀ, ਉਹ ਤੁਹਾਨੂੰ ਦੱਸਾਂਗੇ।
ਕਿੱਥੇ ਦੇ ਰਹਿਣ ਵਾਲੇ ਨੇ?
ਇਹ ਲੋਕਲ ਹੀ ਰਹਿਣ ਵਾਲੇ ਨੇ ਜੀ, ਅਭੀ ਬੱਤਰਾ ਜੀ ਔਰ ਤਰੁਣ ਸਹੋਤਾ, ਰਸਤਾ ਮੁਹੱਲਾ ਜਲੰਧਰ ਔਰ ਦੂਸਰਾ ਬੱਗਿਆ ਮੁਹੱਲਾ ਜਲੰਧਰ ਦਾ ਜੀ।
ਤੇ ਇਹ ਆਪਣਾ ਕੀ ਕਹਿੰਦੇ ਉਹਨੂੰ ਸਵਾਰੀ ਬਣ ਕੇ ਬੈਠੇ ਸੀ ਪਹਿਲਾਂ?
ਇਹਨਾਂ ਨੇ ਜਾਂਦੇ ਜਾਂਦੇ ਉਹਨੂੰ ਰੋਕ ਕੇ ਜੋਤੀ ਚੌਂਕ ਦੇ ਕੋਲ ਉਹਨੂੰ ਕਿਹਾ ਕਿ ਸਾਨੂੰ ਉੱਧਰ ਲੈ ਕੇ ਜਾਓ ਆਪਣਾ ਪ੍ਰਤਾਪ ਬਾਗ ਸਾਈਡ ਤੇ। ਸੋ ਇਹਨਾਂ ਰਸਤੇ ਜਾ ਕੇ ਉਹਨੂੰ ਰੋਕ ਕੇ ਦਾਤਰ ਦੀ ਨੋਕ ਤੇ ਦਾਤਰ ਵੀ ਮਾਰਿਆ ਵਿਚਾਰੇ ਦੇ ਔਰ ਪੈਸੇ ਵੀ ਖੋਹ ਲਏ ਔਰ ਉਹਨੂੰ ਧੂਹ ਕੇ ਵੀ ਲੈ ਕੇ ਗਏ। ਉਹਨੇ ਕੋਸ਼ਿਸ਼ ਕੀਤੀ ਕਿ ਇਹਨਾਂ ਨਾਲ ਥੋੜ੍ਹਾ ਸਾ ਫਾਈਟ ਕਰਨ ਦੀ, ਬਟ ਉਹ ਵਿਚਾਰਾ ਇਕੱਲਾ ਸੀਗਾ, ਇਹ ਦੋ ਜਣੇ ਸੀਗੇ ਉੱਤੇ ਹੈਵੀ ਰਹੇ।
ਪਹਿਲੇ ਵੀ ਵਾਰਦਾਤਾਂ ਹੈਗੇ ਉਹਦਾ?
ਉਹ ਅਸੀਂ ਹੁਣ ਇਹਨਾਂ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ। ਫਿਲਹਾਲ ਅਜੇ ਇਹਨਾਂ ਦੀ ਅਰੈਸਟ ਪਾਈ ਹੈ ਔਰ ਰਿਮਾਂਡ ਲਈ ਲੈ ਕੇ ਗਏ।
ਪਕੜ 'ਚ ਕਿੱਦਾਂ ਆਇਆ?
ਪਕੜ 'ਚ ਸਾਨੂੰ ਪਤਾ ਸੀਗਾ ਇਹਨਾਂ ਬੰਦਿਆਂ ਦਾ ਵੀ ਇਹ ਜਿਹੜੇ ਬੰਦੇ ਆ ਕੰਮ ਕਰਦੇ ਆ ਇੱਥੇ, ਔਰ ਜਦੋਂ ਹੀ ਸਾਡੇ ਐਸਐਚਓ ਨੂੰ ਮੁਖਬਰ ਖਾਸ ਨੇ ਦੱਸਿਆ ਕਿ ਇਹ ਬੰਦੇ ਫਲਾਣੀ ਜਗ੍ਹਾ ਤੇ ਅੱਜ ਦੋਨੋਂ ਇਕੱਠੇ ਹੋ ਕੇ ਬੈਠੇ ਆ, ਸੋ ਉੱਥੇ ਇਮੀਡੀਏਟਲੀ ਸਾਡੇ ਐਸਐਚਓ 3 ਨੰਬਰ ਨੇ ਰੇਡ ਕੀਤੀ ਔਰ ਮੌਕੇ ਤੋਂ ਇਹਨਾਂ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਕੰਧ ਟੱਪ ਕੇ ਭੱਜਣ ਦੀ ਕੋਸ਼ਿਸ਼ ਕੀਤੀ ਉੱਥੇ। ਸੋ ਉੱਥੇ ਮੌਕੇ ਤੋਂ ਅਰੈਸਟ ਕਰ ਲਿਆ।
ਗ੍ਰਿਫਤਾਰ ਕਿੱਥੋਂ ਕੀਤੇ?
ਗ੍ਰਿਫਤਾਰ ਪ੍ਰਤਾਪ ਬਾਗ ਦੇ ਲਾਗੇ ਕੀਤੇ।
ਵਾਰਦਾਤ ਕਰਨ ਦਾ ਕਾਰਨ?
ਵਾਰਦਾਤ ਦਾ ਕਾਰਨ ਕੁਛ ਨਸ਼ੇ ਹੋਰ ਕੋਈ ਈਜ਼ੀ ਮਨੀ ਜਾਂ ਕੁਛ?
ਵੇਖੋ ਜੀ, ਈਜ਼ੀ ਮਨੀ ਵੀ ਆ, ਪਲੱਸ ਇਹਨਾਂ ਦੇ ਵਿਹਲੇ ਰਹਿਣ ਦਾ ਕਾਰਨ ਔਰ ਈਜ਼ੀ ਮਨੀ ਦੀ ਗੱਲ ਜਿਹੜੀ ਆ ਤੁਹਾਡੀ ਠੀਕ ਆ, ਕਿਉਂਕਿ ਇਹ ਲੋਕ ਵਾਰਦਾਤ ਹੀ ਉਦੋਂ ਕਰਦੇ ਨੇ ਜਦੋਂ ਇਹਨਾਂ ਨੇ ਕੋਈ ਕੰਮ ਕਾਰ ਨਹੀਂ ਕਰਨਾ। ਸ਼ਾਮ ਨੂੰ ਕਿਸੇ ਨਾ ਕਿਸੇ ਨੂੰ ਟਾਰਗੇਟ ਕਰਦੇ ਨੇ ਆਉਂਦੇ ਜਾਂਦੇ ਰਾਹਗੀਰ ਨੂੰ, ਔਰ ਆਪਣੇ ਜਿੰਨਾ ਵੀ ਉਹਦੇ ਕੋਲ ਪੈਸੇ ਮਿਲਦੇ ਨੇ, ਆਪਣੇ ਖਾਣ ਪੀਣ ਦੀ, ਨਸ਼ੇ ਪੱਤੇ ਦੀ ਪੂਰਤੀ ਕਰਦੇ ਨੇ।
ਸਰ, ਇਹਨਾਂ ਵਿੱਚ ਜਿਹੜੇ ਆਪਣੇ ਲੜਕੇ ਕੋਲੋਂ ਪੈਸੇ ਖੋਹੇ, ਕਿੰਨੇ ਕੁ ਅਮਾਉਂਟ ਸੀ?
ਇਹ ਬਹੁਤ ਜ਼ਿਆਦਾ ਅਮਾਉਂਟ ਨਹੀਂ ਸੀ, 1200 ਰੁਪਇਆ ਸੀ। ਈ ਰਿਕਸ਼ਾ ਵਾਲੇ ਕੋਲ ਕਿੰਨਾ ਕੁ ਹੋਊਗਾ ਅਮਾਉਂਟ ਜੀ? ਉਹ ਗਰੀਬ ਬੰਦਾ ਸੀਗਾ, ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ। ਅਸੀਂ ਉਹ ਹੁਣ ਰਿਮਾਂਡ ਲੈ ਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਉਹਦੇ ਵਿੱਚ ਜਿੰਨੇ ਮੁਕੱਦਮੇ ਤੇ ਦਰਜ ਹੋਏ ਤੁਹਾਨੂੰ ਦੱਸਾਂਗੇ ਕਿ ਕਿੰਨੇ ਮੁਕੱਦਮੇ ਦਰਜ।
ਜੀ, ਨਸ਼ਾ ਵੀ ਕਰਦੇ, ਦੋਨੋਂ ਕਰਦੇ ਨੇ ਨਸ਼ਾ?
ਵੇਖੋ, ਸ਼ਰਾਬ ਵਗੈਰਾ ਤੇ ਪੀਂਦੇ ਹੀ ਆ ਸਾਰੇ। ਇਹਨਾਂ ਨੇ ਆਪਣੇ ਨਸ਼ੇ ਦੀ ਪੂਰਤੀ ਲਈ ਮਾੜੀ ਮੋਟੀ ਕਰ ਲਈ, ਜਿੱਦਾਂ ਸ਼ਰਾਬ ਵਗੈਰਾ ਪੀ ਲਈ, ਡਰਿੰਕ ਕਰ ਲਈ, ਉਹਦੇ ਲਈ ਇਹਨਾਂ ਨੇ ਖੋਹਬਾਜ਼ੀ ਕੀਤੀ ਜੀ। ਕੋਈ ਕੰਮ ਕਾਰ ਨਹੀਂ ਕਰਦੇ ਬੇਸਿਕਲੀ।
ਚਿੱਟਾ ਚੁੱਟਾ ਨਸ਼ਾ ਨਹੀਂ?
ਦੋਨੋਂ ਮੈਰਿਡ? ਨਹੀਂ, ਇਹ ਅਜੇ ਕਲੀਅਰ ਨਹੀਂ ਹੋਇਆ, ਇਹ ਵੀ ਅਸੀਂ ਤੁਹਾਨੂੰ ਬਾਅਦ 'ਚ ਦੱਸਾਂਗੇ। ਜ਼ਿਆਦਾ ਏਜ ਨਹੀਂ ਹੈਗੀ ਇਹਨਾਂ ਦੀ, 32 ਸਾਲ ਦੇ ਅਪਰੋਕਸੀਮੇਟਲੀ।